ਉਹ ਹੋਈ ਜਦੋਂ ਦੀ ਜਵਾਨ, ਮੁੰਡੇ ਹੋ ਗਏ ਪ੍ਰੇਸ਼ਾਨ। ਹੋਈ ਜਦੋਂ ਦੀ ਜਵਾਨ, ਮੁੰਡੇ ਹੋਏ ਪ੍ਰੇਸ਼ਾਨ। ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ, ਉਹ ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ, ਕਿ ਕੁੜੀ ਕੁਆਰੀ ਦਾ ਵੇਖੋ ਨਖਰਾ ਮੇਚ ਨਾ ਆਵੇ। ਕੁੜੀ ਕੁਆਰੀ ਦਾ ਵੇਖੋ ਨਖਰਾ ਮੇਚ ਨਾ ਆਵੇ, ਉਹ ਕੁੜੀ ਕੁਆਰੀ ਦਾ। ਹੋਈ ਜਦੋਂ ਦੀ ਜਵਾਨ, ਮੁੰਡੇ ਹੋਏ ਪ੍ਰੇਸ਼ਾਨ। ਉਹ ਜਦੋਂ ਦੀ ਇਹ ਸੱਜਣ ਸਜਾਉਣ ਲੱਗ ਪਈ, ਸ਼ੀਸ਼ੇ ਮੂਹਰੇ ਹੋਰ ਦੇਰ ਲਾਉਣ ਲੱਗ ਪਈ। ਜਦੋਂ ਦੀ ਇਹ ਸੱਜਣ ਸਜਾਉਣ ਲੱਗ ਪਈ, ਸ਼ੀਸ਼ੇ ਮੂਹਰੇ ਹੋਰ ਦੇਰ ਲਾਉਣ ਲੱਗ ਪਈ। ਵਾਲ ਟੇਢੇ ਮੇਢੇ ਰੋਜ਼ ਵਾਹੁਣ ਲੱਗ ਪਈ, ਹੋਰ ਵਾਲ ਟੇਢੇ ਮੇਢੇ ਰੋਜ਼ ਵਾਹੁਣ ਲੱਗ ਪਈ। ਆਸ਼ਿਕਾਂ ਦੇ ਦਿਲ ਤੜਫਾਉਣ ਲੱਗ ਪਈ, ਆਸ਼ਿਕਾਂ ਦੇ ਦਿਲ ਤੜਫਾਉਣ ਲੱਗ ਪਈ। ਸਿੱਖੇ ਪਿਆਰ ਦੀ ਰਮਜ਼, ਇਹਨੂੰ ਕੋਈ ਨਾ ਸਮਝ। ਸਿੱਖੇ ਪਿਆਰ ਦੀ ਰਮਜ਼, ਇਹਨੂੰ ਕੋਈ ਨਾ ਸਮਝ। ਛੁਪ ਛੁਪ ਘਰੋਂ ਚੋਰੀਆਂ ਕਮਾਵੇ, ਕੁੜੀ ਕੁਆਰੀ ਦਾ ਉਹ ਵੇਖੋ ਨਖਰਾ ਮੇਚ ਨਾ ਆਵੇ। ਕੁੜੀ ਕੁਆਰੀ ਦਾ। ਹੋਈ ਜਦੋਂ ਦੀ ਜਵਾਨ, ਮੁੰਡੇ ਹੋ ਗਏ ਪ੍ਰੇਸ਼ਾਨ। ਹੋ ਗਈ ਜਦੋਂ ਦੀ ਜਵਾਨ, ਮੁੰਡੇ ਹੋ ਗਏ ਪ੍ਰੇਸ਼ਾਨ। ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ, ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ, ਕਿ ਕੁੜੀ ਕੁਆਰੀ ਦਾ ਉਹ ਵੇਖੋ ਨਖਰਾ ਮੇਚ ਨਾ ਆਵੇ, ਕੁੜੀ ਕੁਆਰੀ ਦਾ। ਏਦਾਂ ਖੁਦ ਨੂੰ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ। ਬਿਨਾਂ ਕੰਮ ਤੋਂ, ਉਹ ਬਿਨਾਂ ਕੰਮ ਤੋਂ ਨਹੀਂ ਬਾਹਰ ਐਵੇਂ ਭੌਣਾ ਚਾਹੀਦਾ। ਏਦਾਂ ਖੁਦ ਨੂੰ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ। ਬਿਨਾਂ ਕੰਮ ਤੋਂ ਨਹੀਂ ਬਾਹਰ ਐਵੇਂ ਭੌਣਾ ਚਾਹੀਦਾ। ਮਾੜੀ ਨਜ਼ਰਾਂ ਤੋਂ ਖੁਦ ਨੂੰ ਬਚਾਉਣਾ ਚਾਹੀਦਾ। ਐਵੇਂ ਜ਼ਿਆਦਾ ਵੀ ਗਰੂਰ ਨਹੀਂ ਦਿਖਾਉਣਾ ਚਾਹੀਦਾ। ਐਵੇਂ ਜ਼ਿਆਦਾ ਵੀ ਦਿਲ ਗਰੂਰ ਨਹੀਂ ਦਿਖਾਉਣਾ ਚਾਹੀਦਾ। ਇਹ ਤਾਂ ਰਹਿਣਾ ਦਿਨ ਚਾਰ, ਫਿਰ ਆਉਣੀ ਨਹੀਂ ਬਹਾਰ। ਇਹ ਤਾਂ ਰਹਿਣਾ ਦਿਨ ਚਾਰ, ਫਿਰ ਆਉਣੀ ਨਹੀਂ ਬਹਾਰ। ਐਵੇਂ ਖੰਭਾਂ ਦੀਆਂ ਡਾਰਾਂ ਪਈ ਬਣਾਵੇਂ, ਕੁੜੀ ਕੁਆਰੀ ਦਾ, ਕਿ ਕੁੜੀ ਕੁਆਰੀ ਦਾ ਵੇਖੋ ਨਖਰਾ ਮੇਚ ਨਾ ਆਵੇ ਕੁੜੀ ਕੁਆਰੀ ਦਾ। ਹੋਈ ਜਦੋਂ ਦੀ ਜਵਾਨ ਮੁੰਡੇ ਹੋ ਗਏ ਪ੍ਰੇਸ਼ਾਨ, ਹੋਈ ਜਦੋਂ ਦੀ ਜਵਾਨ ਮੁੰਡੇ ਹੋ ਗਏ ਪ੍ਰੇਸ਼ਾਨ, ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ ਕੁੜੀ ਕੁਆਰੀ ਦਾ। ਵੇਖੋ ਨਖਰਾ ਮੇਚ ਨਾ ਆਵੇ ਉਹ ਕੁੜੀ ਕੁਆਰੀ ਦਾ। ਕੀਤੇ ਆਜ਼ਾਦ ਚੱਬੇ ਵਾਲੇ ਨਾਲ ਜੋ ਮਿਲ ਗਏ ਨੈਣ, ਉਹਨੇ ਇਹਦੇ ਦਿਲ ਦਾ ਉਡਾ ਲੈਣਾ ਚੈਨ। ਕੀਤੇ ਆਜ਼ਾਦ ਚੱਬੇ ਵਾਲੇ ਨਾਲ ਜੋ ਮਿਲ ਗਏ ਨੈਣ, ਉਹਨੇ ਇਹਦੇ ਦਿਲ ਦਾ ਉਡਾ ਦੇਣਾ ਚੈਨ। ਉਹਦੇ ਪਿਆਰ 'ਚ, ਉਹਦੇ ਪਿਆਰ ਦੀ ਰਾਹਾਂ 'ਚ ਫਿਰ ਬਣ ਕੇ ਸ਼ੁਦੈਣ ਪੈਣਾ ਜਾਗਣਾ ਇਹਨੂੰ ਤਾਂ ਸਾਰੀ ਸਾਰੀ ਰੈਣ। ਉਹਦੇ ਪਿਆਰ ਦੀਆਂ ਰਾਵਾਂ ਵਿੱਚ ਬਣ ਕੇ ਸ਼ੁਦੈਣ ਪੈਣਾ ਜਾਗਣਾ ਇਹਨੂੰ ਤਾਂ ਵੇਖੋ ਸਾਰੀ ਸਾਰੀ ਰੈਣ। ਦੇਣਾ ਜੱਗ ਨੂੰ, ਉਹ ਦੇਣਾ ਜੱਗ ਨੂੰ ਕੀ ਦੋਸ਼, ਹੁਣ ਹੋਈ ਮਦਹੋਸ਼। ਦੇਣਾ ਜੱਗ ਨੂੰ ਕੀ ਦੋਸ਼, ਹੁਣ ਹੋਈ ਮਦਹੋਸ਼। ਜਾਣ ਜਾਣ ਕੇ ਮੁਸੀਬਤਾਂ ਬੁਲਾਵੇ, ਜਾਣ ਜਾਣ ਕੇ ਮੁਸੀਬਤਾਂ ਬੁਲਾਵੇ ਕੁੜੀ ਕੁਆਰੀ ਦਾ। ਵੇਖੋ ਨਖਰਾ ਮੇਚ ਨਾ, ਹਾਏ ਉਹ ਦੇਖੋ ਨਖਰਾ ਮੇਚ ਨਾ ਆਵੇ ਕੁੜੀ ਕੁਆਰੀ ਦਾ। ਹੋ ਗਈ ਜਦੋਂ ਦੀ ਜਵਾਨ ਮੁੰਡੇ ਹੋ ਗਏ ਪ੍ਰੇਸ਼ਾਨ, ਹੋਈ ਜਦੋਂ ਦੀ ਜਵਾਨ ਮੁੰਡੇ ਹੋ ਗਏ ਪ੍ਰੇਸ਼ਾਨ, ਪਈ ਚੋਬਰਾਂ ਨੂੰ ਹੱਥਾਂ ਤੇ ਨਚਾਵੇ ਕੁੜੀ ਕੁਆਰੀ ਦਾ। ਵੇਖੋ ਨਖਰਾ ਮੇਚ ਨਾ ਆਵੇ ਕੁੜੀ ਕੁਆਰੀ ਦਾ, ਕਿ ਕੁੜੀ ਕੁਆਰੀ ਦਾ, ਉਹ ਕੁੜੀ ਕੁਆਰੀ ਦਾ।